ਦੋਸਤੋ, ਸਤਿ ਸ੍ਰੀ ਅਕਾਲ। ਹੋਲੇ ਮਹੱਲੇ ਦੇ ਯਾਰ ਦਿਨ ਚੱਲ ਰਹੇ ਆ, ਇਤਿਹਾਸਕ ਦਿਨ ਹੈ। ਤੇ ਹੋਲੇ ਮਹੱਲੇ ਤੋਂ ਭਾਵ ਹੁੰਦਾ ਹੈ, ਹੋਲਾ ਭਾਵ ਹਮਲਾ ਤੇ ਮਹੱਲਾ ਹੁੰਦਾ ਹੈ ਜਗ੍ਹਾ। ਕੋਈ ਵੀ ਨਕਲੀ ਯੁੱਧ, ਮਤਲਬ ਜਿਵੇਂ ਗੱਤਕਾ ਖੇਡਦੇ ਆ, ਉਹ ਇੱਕ ਗੇਮ ਹੁੰਦੀ ਹੈ, ਕੋਈ ਜੰਗ ਜਾਂ ਯੁੱਧ ਨਹੀਂ ਹੁੰਦਾ। ਤਾਂ ਹੋਲੇ ਮਹੱਲੇ ਤੋਂ ਅੱਗੇ ਨੌਜਵਾਨ ਹਰ ਵਾਰ, ਕਿਉਂਕਿ ਹਿਮਾਚਲ ਸਟੇਟ ਨਾਲ ਲੱਗਦੀ ਹੈ, ਉਧਰ ਨੂੰ ਚਲੇ ਜਾਂਦੇ ਆ ਟਰਾਲੀਆਂ ਲੈ ਕੇ। ਝੰਡੇ ਆਪਣਾ ਨਿਸ਼ਾਨ ਹੈ, ਆਪਣਾ ਇੱਕ ਵਿਧਾਨ ਹੈ। ਜਿਹੜਾ ਇਹ ਨਿਸ਼ਾਨ ਸਾਹਿਬ ਬਾਹਰਲੇ ਮੁਲਕਾਂ 'ਚ ਵੀ ਝੁਲਦਾ ਹੈ। ਕਿਸੇ ਵੀ ਇੱਕ ਦੇਸ਼ ਦਾ ਝੰਡਾ ਉਹ ਇੱਕ ਦੇਸ਼ ਵਿੱਚ ਹੀ ਝੁਲਦਾ ਹੁੰਦਾ ਹੈ। ਪਰ ਦੋਸਤੋ, ਹੁਣ ਉਸ ਨਿਸ਼ਾਨ ਸਾਹਿਬ ਦੇ ਨਾਲ ਵੀ ਨਫ਼ਰਤ ਹੋ ਗਈ ਯਾਰ। ਕੱਲ੍ਹ ਦੇਖਿਆ ਤੁਸੀਂ, ਹਿਮਾਚਲ ਦੇ ਵਿੱਚ ਆਪਣੇ ਨੌਜਵਾਨਾਂ ਨੂੰ ਕੁਝ ਬੰਦੇ ਘੇਰਦੇ ਐ, ਉਹਨਾਂ ਨੂੰ ਪ੍ਰਵੋਕ ਕਰਦੇ ਆ, ਉਹਨਾਂ ਨੂੰ ਅੱਗੋਂ ਬੱਚੇ ਆ, ਕਿਉਂਕਿ ਨੌਜਵਾਨ ਉਮਰ ਐਸੀ ਹੁੰਦੀ ਹੈ, ਨਵੀਂ ਉਮਰ ਹੁੰਦੀ ਹੈ, ਗਰਮ ਖੂਨ ਹੁੰਦਾ ਹੈ। ਤਾਂ ਇੱਕ ਟੋਪੀ ਵਾਲਾ ਸੱਜਣ ਹੈ ਜਿਹੜਾ ਹਿਮਾਚਲੀ ਟੋਪੀ ਲਈ ਹੋਈ ਹੈ, ਉਹ ਬੰਦਾ ਪ੍ਰਵੋਕ ਕਰਦਾ ਕਰਦਾ ਬਹਾਨੇ ਨਾਲ, ਕਿਉਂਕਿ ਉਹਦੇ ਅੰਦਰ ਨਫ਼ਰਤ ਹੈ। ਜਦੋਂ ਦੋਸਤੋ ਬੰਦਾ ਇੱਕ ਤਾਂ ਨੈਗੇਟਿਵ ਸੋਚਣ ਵਾਲਾ ਹੁੰਦਾ ਹੈ, ਇੱਕ ਪੋਜ਼ੀਟਿਵ ਸੋਚਣ ਵਾਲਾ ਹੁੰਦਾ ਹੈ। ਜਿਹਦੇ ਅੰਦਰ ਪੋਜ਼ੀਟਿਵਿਟੀ ਭਰੀ ਹੁੰਦੀ ਹੈ ਨਾ, ਉਹ ਅਗਲਾ ਕਹਿੰਦਾ, ਯਾਰ ਕੋਈ ਨਹੀਂ, ਚੱਲ ਯਾਰ, ਇਹ ਵੀ ਘੁੰਮਣ ਆਏ ਵੇ ਆ। ਉਹ ਅੱਗੋਂ ਕੀ ਕਹਿ ਰਿਹਾ? अरे दूसरी स्टेटों से आते हैं। ਦੂਸਰੀ ਸਟੇਟ ਕਿਹੜੀ ਯਾਰ ਤੂੰ ਸੀ? ਜੇ ਬੰਦੇ ਨੇ ਪੋਜ਼ੀਟਿਵ ਸੋਚਣਾ ਹੋਵੇ, ਉਹਨੇ ਕਹਿਣਾ, ਯਾਰ ਆਪਣਾ ਗੁਆਂਢੀ ਸੂਬਾ ਹੈ, ਆਪਣਾ ਹੀ ਸੂਬਾ ਹੈ, ਜਿਹਦੇ ਵਿੱਚੋਂ ਹਿਮਾਚਲ ਨਿਕਲਿਆ ਹੋਇਆ ਹੈ, ਇਹ ਪੰਜਾਬ ਦੇ ਨੌਜਵਾਨ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਜਿਹੜੀ ਧਰਤੀ ਤੇ ਖਾਲਸਾ ਪੰਥ ਸਾਜਿਆ ਸੀ, ਉੱਥੇ ਭਾਈ ਦਰਸ਼ਨ ਕਰਨ ਆਏ ਸੀ, ਅੱਗੇ ਆ ਗਏ। ਇਹ ਤਾਂ ਪੋਜ਼ੀਟਿਵ ਗੱਲ ਹੈ। ਇੱਕ ਕੋਈ ਅਫੀਸਰ, ਪੁਲਿਸ ਅਫੀਸਰ, ਅਫੀਸ਼ੀਅਲ ਕਹਿ ਰਿਹਾ ਸੀ कि दूसरी स्टेटों से आकर यहाँ गंद पाते हैं, यहाँ ऐसा करते हैं, उनके ऊपर FIR की गई है, फलाना है, ढमाका है। ਮਤਲਬ ਯਾਰ, ਕਿਉਂਕਿ ਜਿਹੜੇ ਆਪਣੇ ਸਿੱਖ ਹੈ, ਲੀਡਰਹੀਣ ਕੌਮ ਹੋਈ ਪਈ ਹੈ, ਆਗੂਹੀਣ। ਸ਼੍ਰੋਮਣੀ ਕਮੇਟੀ ਪ੍ਰਧਾਨ ਸੀ, ਉਹ ਅਸਤੀਫਾ ਦੇ ਕੇ ਘਰੇ ਬਹਿ ਗਿਆ ਤੇ ਜਿਹੜੇ ਨੋਮੀਨੇਟਡ ਲੋਕ ਆ, ਉਹ ਛਿੱਲੀ ਤੁਰੇ ਆਉਂਦੇ ਆ। ਜਥੇਦਾਰਾਂ ਦਾ ਆਪਦਾ ਰੌਲਾ ਪਿਆ ਪਿਆ। ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਨਹੀਂ, ਜਿਹੜੀ ਸਿੱਖਾਂ ਦੀ ਸਿਰਮੌਰ ਪਾਰਟੀ ਸੀ, ਆਪਦੀ ਖੇਤਰੀ ਪਾਰਟੀ ਸੀ। ਹੁਣ ਸੁਣਨ ਵਾਲਾ ਕੌਣ ਹੈ? ਜਿਵੇਂ 26 ਜਨਵਰੀ ਤੋਂ ਬਾਅਦ ਨਾ ਦਿੱਲੀ ਆਗੂਹੀਣ, ਲੀਡਰਹੀਣ ਆਪਣੇ ਲੋਕ ਹੋ ਗਏ ਸੀ, ਕਿਉਂਕਿ ਜਿਹੜੇ ਆਹ ਕਾਮਰੇਡ ਤੇ ਦੂਜੇ ਤੀਜੇ ਕਹਿ ਲਓ, ਯੂਨੀਅਨ ਵਾਲੇ ਕਹਿ ਲਓ, ਇਹ ਤਾਂ ਕਹਿਣ ਲੱਗ ਪਏ ਗਦਾਰ ਹੈ ਤੁਸੀਂ ਸਟੇਜਾਂ ਤੋਂ।
ਤਾਂ ਉਦੋਂ ਉਹਨਾਂ ਦਿਨਾਂ ਵਿੱਚ ਜਿਹੜੇ ਨੌਜਵਾਨ ਉੱਥੇ ਪ੍ਰਸ਼ਾਸਨ ਦੇ ਹੱਥ ਆ ਗਏ, ਉਹ ਵਿਚਾਰੇ ਪਿੰਜੇ ਗਏ, ਉਹਨਾਂ ਦੀ ਗਰੀਬ ਮਾਰ ਹੋ ਗਈ। ਉਵੇਂ ਜਿਹੜੇ ਨੌਜਵਾਨਾਂ ਦੀਆਂ ਮੈਂ ਵੀਡੀਓ ਵੇਖੀਆਂ, ਤਸਵੀਰਾਂ ਵੇਖੀਆਂ ਹਿਮਾਚਲ 'ਚ ਜਿਨ੍ਹਾਂ ਨੂੰ ਘੇਰਿਆ, ਉਹ ਕਿਉਂਕਿ ਬਾਈ ਜੀ ਅੰਬਾਨੀ ਅਡਾਨੀ ਕਾ ਮੁੰਡਾ ਤਾਂ ਹੋਲੇ ਮਹੱਲੇ ਤੇ ਆਉਂਦਾ ਨਹੀਂ। ਮੋਟਰਸਾਈਕਲ ਲੈ ਕੇ ਤਾਂ ਮਾਤੜ ਧਮਾਤੜ ਤੁਰਦੇ ਆ, ਜਿਨ੍ਹਾਂ ਨੂੰ ਮੋਟਰਸਾਈਕਲ ਮਸਾਂ ਜੁੜਦਾ ਹੈ। ਉਹ ਝੰਡਾ ਲਾ ਕੇ ਜਾਂਦੇ ਭਾਵਨਾ ਨਾਲ ਹੈ। ਫਿਰ ਅਗਲਾ ਕਹਿੰਦਾ, ਯਾਰ ਕਿਹੜਾ ਰੋਜ਼ ਆਇਆ ਜਾਂਦਾ ਹੈ, ਤੇ 300 ਕਿਲੋਮੀਟਰ, 200 ਕਿਲੋਮੀਟਰ ਪਿੰਡੋਂ ਆਏ ਹੈ, ਅੱਗੇ ਹਿਮਾਚਲ ਚੱਲਦੇ ਹੈ। ਉਹ ਮਣੀਕਰਨ ਸਾਹਿਬ ਨੂੰ ਦਰਸ਼ਨ ਕਰਨ ਤੁਰ ਪਏ। ਅੱਗੇ ਆਹ ਗੱਲਾਂ ਹੋ ਗਈਆਂ। ਪਰ ਦੋਸਤੋ, ਜਾਣ ਵਾਲਿਆਂ ਨੂੰ ਵੀ ਮੈਂ ਕਹਿੰਦਾ, ਯਾਰ ਤੁਸੀਂ ਪੰਜਾਬ ਪੰਜਾਬ 'ਚ ਰਹੋ, ਤੁਸੀਂ ਹਿਮਾਚਲ 'ਚ ਲੈਣ ਕੀ ਜਾਂਦੇ? ਇੱਕ ਵਾਰੀ ਕੋਈ ਨਾ ਕੋਈ FIR registered ਹੋ ਗਈ ਨਾ ਨੌਜਵਾਨੋ, ਬੰਦੇ ਦੀ ਜ਼ਿੰਦਗੀ, ਬੰਦੇ ਦਾ ਕਰੀਅਰ ਸਾਰਾ ਹੀ ਤਬਾਹ ਹੋ ਜਾਂਦਾ ਹੈ। ਤਾਂ ਸ਼ੇਅਰ ਕਰਿਓ ਮੇਰੇ ਭਰਾ ਤੇ ਵੀਡੀਓ ਪਾਓ ਉਹਨਾਂ ਨੌਜਵਾਨਾਂ ਦੇ ਹੱਕ 'ਚ। ਯਾਰ ਜਿਹੜਾ ਬੰਦਾ ਤਾਂ ਪੋਜ਼ਿਟਿਵ ਸੋਚਣ ਵਾਲਾ ਨਾ, ਉਹਨੇ ਤਾਂ ਆਖਣਾ ਯਾਰ ਚੱਕ ਨਾਨਕੀ ਨਗਰ, ਮਾਖੋਵਾਲ ਦੀ ਧਰਤੀ ਤੇ ਜ਼ਮੀਨ ਮੁੱਲ ਲੈ ਕੇ ਚੱਕ ਨਾਨਕੀ ਨਗਰ ਵਸਾਇਆ ਸੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਆਪਦੀ ਮਾਤਾ ਦੇ ਨਾਂ ਤੇ। ਫਿਰ ਉਹਦਾ ਨਾਂ ਰੱਖਿਆ ਗਿਆ ਆਨੰਦਾਂ ਦੀ ਪੁਰੀ। ਤੇ ਉੱਥੇ ਭਾਈ ਦਰਸ਼ਨ ਕਰਨ ਆਏ ਸੀ ਨੌਜਵਾਨ। ਤੇ ਕੀ ਹੋ ਗਿਆ, ਸੜਕ ਲੰਘ ਗਏ ਤਾਂ ਫਿਰ ਕੀ ਹੋ ਗਿਆ ਬਈ? ਪਰ ਬਹਾਨੇ ਨਾਲ ਦੂਜੇ ਨੂੰ ਪ੍ਰਵੋਕ ਕਰਕੇ, ਦੂਜੇ ਨੂੰ ਪਰੇਸ਼ਾਨ ਕਰਕੇ ਤੇ ਇਹ ਕਹਿਣਾ ਕਿ ਦੂਸਰੀ ਸਟੇਟੋਂ ਸੇ ਆਏ ਹੈਂ, ਇਹ ਨਫ਼ਰਤ ਆ ਉਹ ਜਿਹੜੇ ਦੇ ਹਿਮਾਚਲੀ ਟੋਪੀ ਲਈ ਸੀ, ਉਹਦੇ ਤੋਂ ਝਲਕ ਰਹੀ ਹੈ। ਸ਼ੇਅਰ ਕਰ ਦਿਓ ਮੇਰੇ ਭਰਾ। ਸਤਿ ਸ਼੍ਰੀ ਅਕਾਲ।